ਇਹ ਗੱਲ ਆਪਣੇ ਮਨ ਦੇ ਵਿੱਚ ਪੱਕੀ ਕਰ ਲਓ ਕਿ ਅਸੀਂ ਉਹ ਸਾਰਾ ਲਿਟਰੇਚਰ ਜਿੰਨਾ ਵੀ ਹੁਣ ਤੱਕ ਰਚਿਆ ਗਿਆ ਸਿੱਖਾਂ ਦੇ ਖਿਲਾਫ, ਜਿਸ ਦੇ ਵਿੱਚ ਕਿਸੇ ਵੀ ਸਿੱਖ ਮਰਿਆਦਾ ਦੇ ਖਿਲਾਫ, ਸਿੱਖ ਪਰੰਪਰਾਵਾਂ ਦੇ ਖਿਲਾਫ ਤੇ ਸਿੱਖ ਕਿਰਦਾਰਾਂ ਦੇ ਖਿਲਾਫ ਕੋਈ ਗੱਲ ਕੀਤੀ ਗਈ ਹੈ, ਉਸ ਨੂੰ ਅਸੀਂ ਸਾਰੇ ਨੂੰ ਰਿਜੈਕਟ ਕਰਦੇ ਹਾਂ ਤੇ ਉਸ ਨੂੰ ਅਸੀਂ ਰੱਦੀ ਦੀ ਟੋਕਰੀ 'ਚ ਫਾੜ ਕੇ ਸੁੱਟਾਂਗੇ, ਸਾੜਾਂਗੇ ਉਸ ਨੂੰ ਤੇ ਉਸ ਦੇ ਜਿਹੜੇ ਲੇਖਕ ਨੇ ਅਸੀਂ ਉਹਨਾਂ ਦਾ ਜਲੂਸ ਕੱਢਾਂਗੇ, ਕੋਈ ਵੀ ਆ ਭਾਵੇਂ, ਕਿਉਂਕਿ ਉਹਨਾਂ ਨੇ ਅਸਰ ਪਾਇਆ ਪੰਜਾਬ ਦੇ ਵਿੱਚ। ਜਿਹੜੀ ਅਮੀਰ ਤੇ ਗਰੀਬ ਦੀ ਲਕੀਰ ਖਿੱਚ ਕੇ ਉਹਨਾਂ ਨੇ ਜਿੰਨਾ ਵੀ ਲਿਟਰੇਚਰ ਰਚਿਆ, ਉਸ ਦਾ ਅਸਰ ਸਾਡੀ ਪੰਜਾਬ ਦੀ ਜਵਾਨੀ ਤੇ ਪਿਆ, ਪੰਜਾਬ ਦੇ ਉੱਤੇ ਪਿਆ, ਪੰਜਾਬ ਦੇ ਜਿਹੜਾ ਵਿਹਾਰ ਸੀ, ਪੰਜਾਬ ਦਾ ਸੁਭਾਅ ਸੀ ਜਿਹੜਾ, ਉਹਦੇ ਤੇ ਅਸਰ ਪਿਆ। ਪੰਜਾਬ ਦੇ ਬੱਚੇ ਜਾਂ ਪੰਜਾਬ ਦੇ ਸੁਭਾਅ ਦੇ ਵਿੱਚ ਜੇ ਕਿਤੇ ਚੋਰੀ ਦੀ, ਠੱਗੀ ਦੀ ਕੋਈ ਗੱਲ ਆਂਦੀ ਹੈ, ਝੂਠ ਬੋਲਣ ਦੀ, ਤਾਂ ਉਸ ਅਮੀਰ ਅਤੇ ਗਰੀਬ ਦੀ ਕਲਾਸੀਫਿਕੇਸ਼ਨ ਜਿਹੜੀ ਇਹਨਾਂ ਨੇ ਕੀਤੀ ਹੈ, ਉਹਦੇ ਕਰਕੇ ਆਉਂਦੀ ਹੈ। ਜੇ ਕੋਈ ਕਿਸੇ ਨਾਲ ਕੋਈ ਠੱਗੀ ਕਰਦਾ, ਭਾਵੇਂ ਦੁਕਾਨਦਾਰੀ 'ਚ, ਭਾਵੇਂ ਬਿਜ਼ਨਸ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕਿਸੇ ਵੀ ਤਰੀਕੇ ਨਾਲ, ਉਹ ਠੱਗੀ ਕਰਕੇ ਇਹ ਆਪਣੇ ਆਪ- ਆਪਣੇ ਮਨ ਨੂੰ ਧਰਵਾਸ ਦਿੰਦਾ ਕਿ ਇਹ ਤਾਂ ਜ਼ੋਰਾਵਰ ਹੈ, ਜ਼ੋਰਦਾਰ ਹੈ, ਤਾਕਤਵਰ ਹੈ, ਕਿ ਇਹ ਤਾਂ ਸਾਨੂੰ ਹੀ ਲੁੱਟ ਕੇ ਖਾ ਰਿਹਾ ਨਾ ਲੋਕਾਂ ਨੂੰ। ਜੇ ਮੈਂ ਇਹਨੂੰ ਝੂਠ ਬੋਲ ਦਾਂਗਾ ਜਾਂ ਇਹਦੇ ਨਾਲ ਠੱਗੀ ਮਾਰ ਲਾਂਗਾ ਜਾਂ ਇਹਦਾ ਕੁਛ ਮੈਂ ਲੈ ਜਾਵਾਂਗਾ ਇੱਥੋਂ ਚੁੱਕ ਕੇ, ਤਾਂ ਇਹ ਇਹਦਾ ਕੋਈ ਗੁਨਾਹ ਨਹੀਂ ਹੈਗਾ, ਕਿਉਂਕਿ ਕਲਾਸੀਫਿਕੇਸ਼ਨ ਕਰ ਦਿੱਤੀ ਗਈ ਹੈ। ਉਹ ਸਹਿਜ ਸੁਭਾਅ ਨਾਲ ਸਾਡੇ ਖੂਨ ਦੇ ਵਿੱਚ, ਸਾਡੇ ਸੁਭਾਅ ਦੇ ਵਿੱਚ ਠੱਗੀ, ਚੋਰੀ ਤੇ ਝੂਠ ਬੋਲਣਾ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਚੀਜ਼ ਸਿੱਖ ਮਰਿਆਦਾ ਨੂੰ ਅਤੇ ਸਿੱਖ ਸੁਭਾਅ ਨੂੰ, ਸਿੱਖ ਕਲਚਰ ਨੂੰ ਨੁਕਸਾਨ ਮਾਰਦੀ ਹੈ, ਉਹਦੇ ਤੇ ਸੱਟ ਮਾਰਦੀ ਹੈ। ਸੋ ਇਸ ਕਰਕੇ ਅਸੀਂ ਇਸ ਤਰ੍ਹਾਂ ਦੇ ਸਾਰੇ ਲਿਟਰੇਚਰ ਨੂੰ ਜਿਹੜਾ ਅਮੀਰ ਅਤੇ ਗਰੀਬ ਦੀ ਕਲਾਸੀਫਿਕੇਸ਼ਨ ਕਰਦਾ ਅਤੇ ਸਿੱਖ ਪਰੰਪਰਾਵਾਂ ਦੇ, ਸਿੱਖ ਇਤਿਹਾਸ ਦੇ, ਸਿੱਖ ਕਿਰਦਾਰਾਂ ਦੇ ਉੱਤੇ ਹਮਲਾ ਕਰਦਾ, ਅਸੀਂ ਉਸ ਨੂੰ ਫਾੜ ਕੇ ਸੁੱਟਾਂਗੇ। ਅਸੀਂ ਉਸ ਸਾਰੇ ਤਰ੍ਹਾਂ ਦੇ ਲਿਟਰੇਚਰ ਦੇ ਲੇਖਕਾਂ ਦਾ ਜਲੂਸ ਕੱਢਾਂਗੇ ਅਸੀਂ। ਤੇ ਇਹ ਤੁਸੀਂ ਵੀ ਆਪਣੇ ਮਨ ਦੇ ਵਿੱਚ ਪੱਕਿਆਂ ਕਰ ਲਓ ਕਿ ਅਸੀਂ ਹੁਣ ਨਵੇਂ ਤਰੀਕੇ ਨਾਲ ਸੋਚਣਾ। ਅਸੀਂ ਗੇਟਡ ਇੰਸਟੀਟਿਊਸ਼ਨਲ ਨੈਰੇਟਿਵਸ ਦੇ ਚੱਕਰ 'ਚ ਨਹੀਂ ਪੈਣਾ, ਉਸ ਚੱਕਰ 'ਚ ਨਹੀਂ ਅਸੀਂ ਪੈਣਾ ਹੈਗਾ। ਅਸੀਂ ਸਿੱਖ ਮਰਿਆਦਾ, ਸਿੱਖ ਪਰੰਪਰਾਵਾਂ, ਸਿੱਖ ਵਿਰਸਾ, ਸਿੱਖ ਇਤਿਹਾਸ ਅਤੇ ਗੁਰੂ ਵੱਲੋਂ ਦਿੱਤੇ ਗਏ ਸਾਹਿਤ ਨਾਲ, ਗੁਰੂ ਵੱਲੋਂ ਦਿੱਤੀ ਹੋਈ ਮਰਿਆਦਾ ਦੇ ਨਾਲ ਜੁੜਨਾ। ਅਸੀਂ ਇਸ ਨੂੰ ਸਾਰੇ ਕੁਝ ਨੂੰ ਰੱਦ ਕਰਦੇ ਹਾਂ।